ਅਮਰੀਕਾ ਸਰਕਾਰ ਦੇ ਵੱਲੋਂ ਭਾਰਤੀਆਂ ਨੂੰ ਦਿੱਤਾ ਇੱਕ ਹੋਰ ਵੱਡਾ ਝਟਕਾ। ਟਰੰਪ ਦੇ ਵੱਲੋਂ ਕਰ ਦਿੱਤਾ ਉਹੀ ਕੰਮ ਜਿਸ ਤੋਂ ਡਰਦੇ ਸੀ ਭਾਰਤ ਦੇ ਨੌਜਵਾਨ। ਪਹਿਲਾਂ ਜਹਾਜ਼ ਭਰ ਭਰ ਕੇ ਅਮਰੀਕਾ ਦੇ ਵਿੱਚੋਂ ਪੰਜਾਬ ਭੇਜੇ, ਭਾਰਤ ਭੇਜੇ, ਹੁਣ ਇੱਕ ਹੋਰ ਜਹਾਜ਼ ਨੌਜਵਾਨਾਂ ਦਾ ਭਰ ਕੇ ਅਮਰੀਕਾ ਸਰਕਾਰ ਦੇ ਵੱਲੋਂ ਦੇਸ਼ ਨਿਕਾਲਾ ਦੇ ਕੇ ਭਾਰਤ ਭੇਜ ਦਿੱਤਾ। ਇਹ ਜਹਾਜ਼ ਦਿੱਲੀ ਪਹੁੰਚਿਆ ਤਾਂ ਜਿਸ ਜਹਾਜ਼ ਦੇ ਵਿੱਚ ਬੇੜੀਆਂ ਦੇ ਨਾਲ ਬੰਨ੍ਹੇ ਹੋਏ ਹਰਿਆਣਾ ਦੇ 50 ਨੌਜਵਾਨ ਸਨ। ਇਹ ਸਿਲਸਿਲਾ ਥੋੜ੍ਹੇ ਚਿਰ ਪਹਿਲਾਂ ਵੀ ਚੱਲਿਆ ਸੀ, ਇੱਕ ਤੋਂ ਬਾਅਦ ਇੱਕ ਜਹਾਜ਼ ਆਇਆ ਸੀ ਜੋ ਕਿ ਗੁਰੂ ਨਗਰੀ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਉਤਰਿਆ ਸੀ, ਪਰ ਹੁਣ ਇਹ ਦਿੱਲੀ ਉਤਰਿਆ। ਹਰਿਆਣਾ ਦੇ 50 ਨੌਜਵਾਨ ਜਿਨ੍ਹਾਂ ਨੂੰ ਕਿ ਦੇਸ਼ ਨਿਕਾਲਾ ਦੇ ਦਿੱਤਾ, ਜੋ ਇਨਲੀਗਲ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਗਏ ਸੀ, ਜੋ ਡੌਂਕੀ ਲਾ ਕੇ ਅਮਰੀਕਾ ਦੇ ਵਿੱਚ ਗਏ ਸੀ, ਤਾਂ ਪਰ ਹੁਣ ਉਹਨਾਂ ਨੂੰ ਦੇਸ਼ ਨਿਕਾਲਾ ਦੇ ਦਿੱਤਾ। ਤਾਂ ਨਵੰਬਰ ਮਹੀਨੇ ਦੇ ਵਿੱਚ ਹੋਰ ਨੌਜਵਾਨਾਂ ਨੂੰ ਵੀ ਦੇਸ਼ ਨਿਕਾਲਾ ਦਿੱਤਾ ਜਾਵੇਗਾ। ਇਹ ਸਿਲਸਿਲਾ ਬਾਦਸਤੂਰ ਜਾਰੀ ਆ। ਕਿੰਨੇ ਨੌਜਵਾਨ ਹਲੇ ਹੋਰ ਅਮਰੀਕਾ ਦੇ ਵਿੱਚੋਂ ਕੱਢੇ ਜਾਣਗੇ? ਕਿਉਂਕਿ ਜਿਸ ਤਰੀਕੇ ਦੇ ਨਾਲ ਨੌਜਵਾਨ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ, ਕਈ ਨੌਜਵਾਨ ਕਰਜ਼ਾ ਚੱਕ ਕੇ ਜਾਂਦੇ ਨੇ, ਕਈ ਨੌਜਵਾਨ ਜ਼ਮੀਨਾਂ ਵੇਚ ਕੇ ਜਾਂਦੇ ਨੇ, ਪਰ ਉੱਥੇ ਜਾ ਕੇ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਰਹਿਣਾ, ਜ਼ਿੰਦਗੀ ਬਤੀਤ ਕਰਨਾ, ਉਹ ਜ਼ਿਆਦਾ ਸਮਾਂ ਨਹੀਂ ਮਿਲਦਾ। ਆਖਰਕਾਰ ਇਨਲੀਗਲ ਤਾਂ ਕਹਿੰਦੇ ਇਨਲੀਗਲ ਹੀ ਹੁੰਦਾ, ਗੈਰ ਕਾਨੂੰਨੀ ਢੰਗ ਦੇ ਨਾਲ ਉਹ ਨੌਜਵਾਨ ਗਏ ਸੀ ਤਾਂ ਅਮਰੀਕਾ ਸਰਕਾਰ ਦੇ ਵੱਲੋਂ ਇਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ। ਤਾਂ ਹਰਿਆਣਾ ਦੇ 50 ਨੌਜਵਾਨ ਜੋ ਵਾਪਸ ਭੇਜੇ ਨੇ, ਉਹ ਕਿਹੜੇ-ਕਿਹੜੇ ਜ਼ਿਲ੍ਹੇ ਦੇ ਨਾਲ ਸੰਬੰਧਿਤ ਨੇ, ਇੱਕ ਵਾਰ ਵਿਸਥਾਰ ਦੇ ਨਾਲ ਦੱਸ ਦਈਏ ਤਾਂ 50 ਨੌਜਵਾਨਾਂ ਦੇ ਵਿੱਚ 16 ਨੌਜਵਾਨ ਕਰਨਾਲ ਜ਼ਿਲ੍ਹੇ ਤੋਂ ਨੇ, 5 ਨੌਜਵਾਨ ਪਾਣੀਪਤ ਤੋਂ ਨੇ, 14 ਨੌਜਵਾਨ ਕੈਥਲ ਤੋਂ ਨੇ ਤੇ ਪਹਿਲਾਂ ਹਰਿਆਣਾ ਦੇ ਜੁਲਾਈ ਮਹੀਨੇ ਦੇ ਵਿੱਚ 604 ਨੌਜਵਾਨਾਂ ਨੂੰ ਦੇਸ਼ ਨਿਕਾਲਾ ਦੇ ਦਿੱਤਾ ਗਿਆ ਸੀ ਤੇ ਹੁਣ 50 ਨੌਜਵਾਨ ਵੀ ਹਰਿਆਣਾ ਦੇ ਨਾਲ ਸੰਬੰਧਿਤ ਨੇ। ਪਿਛਲੀ ਵਾਰ ਜਦੋਂ ਜਹਾਜ਼ ਭਰ ਕੇ ਆਏ ਸੀ, ਉਸ ਦੇ ਵਿੱਚ ਜੈਪੁਰ ਦੇ ਵੀ ਸੀ, ਉਸ ਦੇ ਵਿੱਚ ਹਰਿਆਣਾ ਦੇ ਵੀ ਸੀ, ਉਸ ਦੇ ਵਿੱਚ ਗੁਜਰਾਤ ਦੇ ਵੀ ਸੀ, ਉਸ ਦੇ ਵਿੱਚ ਪੰਜਾਬ ਦੇ ਵੀ ਨੌਜਵਾਨ ਸੀ। ਤਾਂ ਹੁਣ ਪੁਲਿਸ ਇਹਨਾਂ ਹਰਿਆਣਾ ਦੇ ਨੌਜਵਾਨਾਂ ਤੋਂ ਪੁੱਛਗਿੱਛ ਕਰ ਰਹੀ ਆ ਕਿ ਕੋਈ ਇਹਨਾਂ ਦਾ ਇੱਥੇ ਹਰਿਆਣਾ ਦੇ ਵਿੱਚ ਕ੍ਰਿਮੀਨਲ ਬੈਕਗ੍ਰਾਉਂਡ ਤਾਂ ਨਹੀਂ ਹੈ। ਉਹ ਜਾਂਚ ਕਰਨ ਤੋਂ ਬਾਅਦ ਉਹਨਾਂ ਨੂੰ ਆਪਣੇ ਆਪਣੇ ਘਰਾਂ ਦੇ ਵਿੱਚ ਭੇਜ ਦਿੱਤਾ ਜਾਵੇਗਾ। ਬਹੁਤ ਸਾਰੇ ਨੌਜਵਾਨ ਨੇ ਅਮਰੀਕਾ ਦੇ ਵਿੱਚ ਜਿਹੜੇ ਜੇਲ੍ਹਾਂ ਕੱਟ ਰਹੇ ਨੇ। ਜੇਕਰ ਅਮਰੀਕਾ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨਾਂ ਦੇ ਵਿੱਚ ਪੰਜਾਬੀ ਟਰੱਕ ਡਰਾਈਵਰ ਜਿਸ ਦੇ ਵੱਲੋਂ ਕਿ ਗਲਤ ਯੂ ਟਰਨ ਲੈ ਲਿਆ ਜਾਂਦਾ ਤਾਂ ਉਸ ਦੇ ਕੋਲੋਂ ਵੱਡਾ ਹਾਦਸਾ ਹੋ ਜਾਂਦਾ, ਤਾਂ ਉਹ ਅਮਰੀਕਾ ਦੀ ਜੇਲ੍ਹ ਦੇ ਵਿੱਚ ਬੰਦ ਹੈ। ਪਿਛਲੇ ਕੁਝ ਦਿਨ ਪਹਿਲਾਂ ਹੀ ਜਿਹੜਾ ਇੱਕ ਹੋਰ ਪੰਜਾਬੀ ਨੌਜਵਾਨ ਦੇ ਵੱਲੋਂ ਹਾਦਸਾ ਹੋਇਆ, ਸੜਕ ਹਾਦਸੇ ਦੇ ਵਿੱਚ ਇੱਕ ਮਹਿਲਾ ਤੇ ਦੋ ਬੱਚਿਆਂ ਦੀ ਮੌਤ ਹੋ ਜਾਂਦੀ ਆ। ਉਹ ਨੌਜਵਾਨ ਜਸ਼ਨਪ੍ਰੀਤ, ਉਹ ਵੀ ਅਮਰੀਕਾ ਦੀ ਜੇਲ੍ਹਾਂ ਦੇ ਵਿੱਚ ਹੁਣ ਬੰਦ ਰਹੇਗਾ। ਤਾਂ ਇਸ ਤਰੀਕੇ ਦੇ ਟਰੱਕ ਡਰਾਈਵਰ ਹੋਣ ਤਾਂ ਉਹ ਇਸ ਤਰੀਕੇ ਦੇ ਨਾਲ ਹਾਦਸੇ ਹੋ ਜਾਂਦੇ ਨੇ, ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਨੇ। ਪਰ ਦੂਜੇ ਪਾਸੇ ਜੋ ਇਨਲੀਗਲ ਤਰੀਕੇ ਦੇ ਨਾਲ ਜਾਂਦੇ ਨੇ, ਜੋ ਮੈਕਸੀਕੋ ਦੀ ਕੰਧਾਂ ਟੱਪ ਕੇ ਜਾਂਦੇ ਨੇ, ਪਨਾਮਾ ਦੇ ਜੰਗਲਾਂ ਦੇ ਵਿੱਚੋਂ ਜਾਂਦੇ ਨੇ, ਖੁਦ ਆਪਣੀ ਜਾਨ ਜੋਖਿਮ ਦੇ ਵਿੱਚ ਪਾ ਕੇ ਜਾਂਦੇ ਨੇ, ਕਿਉਂਕਿ ਏਜੰਟਾਂ ਦੇ ਕਈ ਧੱਕੇ ਚੜ੍ਹ ਜਾਂਦੇ ਨੇ। ਜਿਹੜੇ ਏਜੰਟ ਨੇ ਉਹ ਸਿਰਫ ਇਹਨਾਂ ਨੂੰ ਲਾਲਚ ਦਿੰਦੇ ਨੇ ਕਿ 7 ਦਿਨ ਤੁਸੀਂ ਲੱਗਣਗੇ, ਤੁਹਾਨੂੰ ਉੱਥੇ ਪਹੁੰਚਾ ਦਾਂਗੇ, ਇੱਥੋਂ ਤੁਹਾਨੂੰ ਦੁਬਈ ਭੇਜਾਂਗੇ, ਦੁਬਈ ਤੋਂ ਤੁਹਾਨੂੰ ਪਨਾਮਾ ਦੇ ਜੰਗਲਾਂ ਦੇ ਵਿੱਚੋਂ ਫਿਰ ਤੁਹਾਨੂੰ ਮੈਕਸੀਕੋ ਦੀ ਕੰਧ ਟਪਾ ਕੇ ਸਿੱਧਾ ਅਮਰੀਕਾ। ਵੱਡੇ ਵੱਡੇ ਸੁਪਨੇ ਦਿਖਾ ਦਿੰਦੇ ਨੇ ਕਿ 2 ਦਿਨਾਂ ਦੀ ਗੱਲ ਆ। ਤਾਂ ਟਰੈਵਲ ਏਜੰਟਾਂ ਦੇ ਉੱਤੇ ਵੀ ਸ਼ਿਕੰਜਾ ਕੱਸਿਆ ਜਾ ਰਿਹਾ, ਕਿਉਂਕਿ ਪਤਾ ਨਹੀਂ ਕਿਹੜੀਆਂ ਮੁਸ਼ਕਿਲਾਂ ਹਾਲਾਤਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਪੈਸਾ ਇਕੱਠਾ ਕਰਕੇ 50-50 ਲੱਖ ਰੁਪਇਆ, 45-45 ਲੱਖ ਰੁਪਇਆ ਲਾ ਕੇ ਨੌਜਵਾਨ ਆਪਣੇ ਭਵਿੱਖ ਨੂੰ ਵਧੀਆ ਬਣਾਉਣ ਦੇ ਲਈ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ। ਸਾਰਾ ਕੁਝ ਵੇਚ-ਬੂਚ ਕੇ ਵਿਦੇਸ਼ਾਂ ਦੇ ਵਿੱਚ ਜਾ ਕੇ ਕਮਾਈ ਕਰਦੇ ਨੇ, ਸੋਚਦੇ ਨੇ ਚਲੋ ਚੰਗੇ ਦਿਨ ਆ ਜਾਣਗੇ, ਪਰ ਜਦੋਂ ਚੰਗੇ ਦਿਨ ਆਉਣ ਦਾ ਸਮਾਂ ਆਉਂਦਾ ਫਿਰ ਤੋਂ ਦੁਬਾਰੇ ਮਾੜੇ ਦਿਨ ਆ ਜਾਂਦੇ ਨੇ। ਪਿੱਛੇ ਜਿਹੜੇ ਜ਼ਮੀਨਾਂ ਹੁੰਦੀਆਂ ਨੇ ਉਹ ਵੀ ਵਿਕ ਜਾਂਦੀਆਂ ਨੇ, ਅੱਗੇ ਕੋਈ ਕੰਮਕਾਰ ਨਹੀਂ ਰਹਿੰਦਾ ਕਿਉਂਕਿ ਦੇਸ਼ ਨਿਕਾਲਾ ਦੇ ਦਿੱਤਾ ਜਾਂਦਾ। ਤਾਂ ਨੌਜਵਾਨਾਂ ਨੂੰ ਸਾਡੀ ਇਹ ਅਪੀਲ ਆ ਕਿ ਤੁਸੀਂ ਅਜਿਹੇ ਟਰੈਵਲ ਏਜੰਟਾਂ ਤੋਂ ਬਚੋ। ਜਾਣਾ ਤੁਸੀਂ ਇਨਲੀਗਲ ਤਰੀਕੇ ਦੇ ਨਾਲ ਨਹੀਂ, ਬਲਕਿ ਤੁਸੀਂ ਲੀਗਲ ਤਰੀਕੇ ਦੇ ਨਾਲ ਜਾਓ। ਤੁਸੀਂ ਕਮਾਈ ਵੀ ਵਧੀਆ ਕਰੋਗੇ, ਡਾਲਰ ਵਧੀਆ ਕਮਾਓਗੇ, ਤੁਹਾਡਾ ਸੁਪਨਾ ਵੀ ਪੂਰਾ ਹੋਵੇਗਾ ਤੇ ਤੁਹਾਨੂੰ ਕੋਈ ਕੱਢ ਵੀ ਨਹੀਂ ਸਕੇਗਾ। ਤਾਂ ਹੁਣ ਇਹ ਨੌਜਵਾਨਾਂ ਦਾ ਭਵਿੱਖ ਕੀ ਹੋਵੇਗਾ, ਆਉਣ ਵਾਲਾ ਸਮਾਂ ਤੈਅ ਕਰੇਗਾ।